ਅੰਮ੍ਰਿਤਸਰ ਦੇ ਪਿੰਡ ਮਾਹਲ ਵਿੱਚ ਬੀਤੀ ਦੇਰ ਰਾਤ ਇੱਕ Innova ਗੱਡੀ ਨੇ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਕਤ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਅਤੇ ਉਸ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਨੌਜਵਾਨ ਮੋਟਰਸਾਈਕਲ ਤੇ ਖੜ੍ਹਾ ਸੀ ਅਤੇ ਪਿੱਛੋਂ ਤੇਜ਼ ਰਫ਼ਤਾਰ ਆਈ Innova ਗੱਡੀ ਨੇ ਉਸ ਨੂੰ ਜ਼ੋਰਦਾਰ ਟੱਕਰ ਮਾਰੀ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ।
ਹਾਂਜੀ ਸਰ ਜੀ, ਕੀ ਗੱਲ ਹੋਈ ਜਿਹੜਾ ਐਕਸੀਡੈਂਟ ਹੋਇਆ?
ਇਹ ਜੀ ਇੱਥੇ ਇੱਕ ਖਲੋਤਾ ਸੀਗਾ ਵੀਰ ਬਾਹਰ ਤੇ ਪਿੱਛੋਂ ਗੱਡੀ ਆਈ ਆਪਣਾ Innova, ਬੜੀ ਤੇਜ਼ ਸਪੀਡ ਦੇ ਵਿੱਚ ਸੀਗੀ। ਪਤਾ ਨਹੀਂ ਹੁਣ ਬੰਦਿਆਂ ਨੇ ਸ਼ਰਾਬ ਪੀਤੀ ਜਾਂ ਕੀ ਕਾਰਨ ਬਣਿਆ, ਉਹਨਾਂ ਨੇ ਮੋਟਰਸਾਈਕਲ ਵਾਲੇ ਨੂੰ ਚੁੱਕਿਆ ਵਾ ਤੇ ਆਪਣਾ ਉਹਨੂੰ ਲਿਆ ਕੇ ਗੱਡੀ ਆਊਟ ਆਫ ਕੰਟਰੋਲ ਹੋ ਕੇ ਤੇ ਆ ਪੱਥਰ ਦੇ ਵਿੱਚ ਲਿਆ ਕੇ ਮਾਰੀ। ਮੋਟਰਸਾਈਕਲ ਅੱਗੇ ਗੱਡੀ ਦੇ ਸੀਗਾ, ਉਹ ਆਪਣਾ ਬੰਦੇ ਦਾ ਜਿਹੜਾ ਵਾ ਸਿਰ ਸੁਰ ਸਾਰਾ ਫਿਸ ਗਿਆ ਸੀ। ਹੁਣ ਪਤਾ ਨਹੀਂ ਉਹਦੀ ਕੰਡੀਸ਼ਨ ਕਿੱਦਾਂ ਦੀ ਆ, ਹਸਪਤਾਲ ਲੈ ਗਏ ਸੀ ਸਾਡੇ ਆਉਣ ਤੋਂ ਪਹਿਲਾਂ।
ਜੇ ਗੱਲ ਕਰੀਏ ਜਿਹੜੇ ਪੱਥਰ ਟੁੱਟੇ ਨੇ, ਕਿੰਨੇ ਪੱਥਰ ਟੁੱਟੇ ਨੇ, ਕਿੰਨੀ ਕੁ ਸਪੀਡ ਹੋਊ ਗੱਡੀ ਦਾ?
ਇਹ ਲਗਭਗ ਜੀ ਇਹ 20 ਪੀਸ ਜਿਹੜੇ ਆ ਉਹਨਾਂ ਦੇ ਵਿੱਚ ਮੋਟਰਸਾਈਕਲ ਗੱਡੀ ਨੇ ਮਾਰਿਆ ਵਿੱਚ ਲਿਆ ਕੇ, ਤੇ ਇਹ ਕਰੀਬਨ ਕੋਈ 70-80 ਹਜ਼ਾਰ ਰੁਪਈਏ ਦਾ ਜਿਹੜਾ ਵਾ ਪੱਥਰ ਦਾ ਨੁਕਸਾਨ ਕੀਤਾ ਵਾ। ਚਲੋ ਉਹ ਤੇ ਸਾਈਡ ਤੇ ਆ, ਗੱਡੀ ਦੀ ਸਪੀਡ ਤੋਂ ਅੰਦਾਜ਼ਾ ਲਾਓ ਤੁਸੀਂ ਵੀ ਕਿੰਨੀ ਸਪੀਡ ਤੇ ਜਿਹੜੀ ਪੱਥਰ ਦੇ ਵਿੱਚ 20 ਪੀਸ ਇਕੱਠੇ ਉਹਨੇ ਤੋੜਤੇ ਆ।
ਮੋਟਰਸਾਈਕਲ ਤੇ ਕਿੰਨੇ ਜਾਣੇ ਸੀ ਗੱਡੀ ਦੇ, ਪਤਾ ਲੱਗਾ ਕਿੰਨੇ ਜਾਣੇ ਹੈਗੇ ਸੀ?
ਮੋਟਰਸਾਈਕਲ ਤੇ ਇਕੱਲਾ ਹੀ ਬੰਦਾ ਸੀਗਾ ਜੀ ਤੇ ਉਹ ਖਲੋਤਾ ਗੱਲਬਾਤ ਕਰਨ ਡਿਆ ਸੀਗਾ। ਇੱਕ ਸਾਈਡ ਤੇ ਹੈਗੇ ਦੋ ਹੀ, ਇੱਕ ਸਾਈਡ ਦੇ ਉੱਤੇ ਥੱਲੇ ਖਲੋਤਾ ਸੀ, ਇਹ ਜਿਹੜਾ ਬੈਠਾ ਸੀ ਉਹਨੂੰ ਆਪਣਾ ਉਹਦੇ 'ਚ ਵੱਜੀ ਆ ਜੀ।
ਪੁਲਿਸ ਆਈ ਮੌਕੇ ਤੇ?
ਪੁਲਿਸ ਆਈ ਆ ਜੀ ਥਾਣੇ ਆਪਣਾ ਕੰਬੋਹ ਤੋਂ ਵੀ ਪੁਲਿਸ ਆ ਗਈ ਆ ਤੇ ਆਪਣਾ ਇੱਥੋਂ ਘਣੂਪੁਰ ਕਾਲੇ ਚੌਂਕੀ ਤੋਂ ਵੀ ਆਏ ਸੀਗੇ, ਉਹਨਾਂ ਮੌਕੇ ਤੇ ਆਣ ਕੇ ਕਾਰਵਾਈ ਪਾਉਣ ਲੱਗੇ ਆ ਜੀ।
ਮੋਟਰਸਾਈਕਲ ਲੱਗੇ ਉੱਥੇ ਕੈਮਰੇ ਜਾਂ ਵੀਡੀਓ
CCTV ਕੈਮਰੇ ਲੱਗੇ ਆ ਜੀ ਸਾਹਮਣੇ, ਆਪਣਾ ਏਜੰਸੀ ਤੇ ਵੀ ਲੱਗੇ ਆ, ਉਧਰ ਸ਼ੋਰੂਮ ਤੇ ਵੀ ਲੱਗੇ ਆ, ਉਹਨਾਂ ਦੀ ਸਵੇਰੇ ਫੁਟੇਜ ਜਿਹੜੀ ਆ ਪਤਾ ਲੱਗ ਸਕਦੀ।
ਤੇ ਪਤਾ ਲੱਗਾ ਬੰਦਾ ਕਿੱਥੋਂ ਦਾ ਹੈਗਾ ਜਿਹੜਾ ਐਕਸੀਡੈਂਟ ਹੋਇਆ?
ਸੁਣਨ ਚ ਆਇਆ ਜੀ ਲਾਗੇ ਬੰਨੇ ਇਹਨਾਂ ਤੋਂ ਪਤਾ ਲੱਗਾ ਵੀਰਾਂ ਤੋਂ ਵੀ ਬੰਦਾ ਆਪਣਾ ਕੋਟ ਖਾਲਸਾ ਦਾ ਸੀਗਾ ਤੇ ਇੱਥੇ ਘਰ ਬਣਾਉਣ ਡਿਆ ਸੀ ਆਪਣਾ ਕਾਲਿਆਂ ਵਾਲੇ ਮੋੜ ਤੇ, ਤੇ ਆਪਣਾ ਮਿਸਤਰੀ ਦੇ ਕੋਈ ਸਿਲਸਿਲੇ ਦੇ ਵਿੱਚ ਹੀ ਗੱਲਬਾਤ ਕਰਨ ਡਿਆ ਸੀ, ਖਲੋਤਾ ਇੱਥੇ ਮੋਟਰਸਾਈਕਲ ਖਿਲਾਰ ਕੇ।
ਮੋਟਰਸਾਈਕਲ ਦੀ ਗੱਲ ਕਰਾਂਗੇ, ਗੱਡੀ ਦੀ ਗੱਲ ਕਰਾਂਗੇ, ਕਿੰਨੀ ਕੰਡੀਸ਼ਨ ਖਰਾਬ ਹੈ?
ਮੋਟਰਸਾਈਕਲ ਤੇ ਸਾਰਾ ਫੁੱਲ ਡੈਮੇਜ ਹੈ। ਮੋਟਰਸਾਈਕਲ ਗੱਡੀ ਦਾ ਫਰੰਟ ਜਿਹੜਾ ਵਾ ਸਾਰਾ ਭੱਜ ਗਿਆ ਵਾ ਤੇ ਤੁਸੀਂ ਉਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਜਿਹੜੇ ਉਹਦੇ ਮੇਨ ਗਾਡਰ ਆ ਗੱਡੀ ਦੇ ਉਹ ਵਿੰਗੇ ਹੋ ਗਏ ਆ, ਮੋਟਰਸਾਈਕਲ 'ਚ ਕਿੰਨੀ ਤੇਜ਼ ਸਪੀਡ ਨਾਲ ਵੱਜੀ ਆ ਗੱਡੀ।
ਸਾਨੂੰ ਪਤਾ ਲੱਗਾ ਸੀ, ਫੋਨ ਗਿਆ ਸੀ ਵੀ ਇੱਥੇ ਕੋਈ ਐਕਸੀਡੈਂਟ ਹੋਇਆ ਮਾਲੀ। ਅਸੀਂ ਉੱਥੋਂ ਚੌਂਕੀ ਘਣੂਪੁਰ ਕਾਲਿਆਂ ਤੋਂ ਆਏ ਜੀ ਤੇ ਇੱਥੇ ਆਣ ਕੇ ਪਤਾ ਲੱਗਾ ਵੀ ਐਕਸੀਡੈਂਟ ਹੋਇਆ, Innova ਕਾਰ ਵੱਜੀ ਇੱਕ ਮੋਟਰਸਾਈਕਲ 'ਚ ਤੇ ਉਹ ਬੰਦਾ ਕੋਈ ਜ਼ਖਮੀ ਹੋਇਆ ਤੇ ਉਹਨੂੰ ਸਾਡੇ ਆਉਂਦੇ ਨੂੰ ਪਹਿਲਾਂ ਲੈ ਗਏ ਸੀਗੇ। ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਇਹ ਏਰੀਆ ਹੈਗਾ ਵਾ ਕਮੋਹ ਥਾਣੇ ਦਾ ਜੀ, ਤੇ ਉਹ ਇੱਥੇ ਮੁਲਾਜ਼ਮ ਸੱਦ ਲਏ ਨੇ, ਆ ਗਏ ਨੇ ਜੀ ਕਮੋਹ ਦੇ ਡਿਊਟੀ ਅਫਸਰ, ਤੇ ਅੱਗੇ ਉਹ ਦੇਖਣਗੇ ਜੋ ਬਣਦੀ ਕਾਰਵਾਈ ਕਰਨਗੇ ਜੀ।
ਕਿਹਦੇ ਨਾਲ ਐਕਸੀਡੈਂਟ ਹੋਇਆ ਤੇ ਮੁੰਡਾ ਜ਼ਖਮੀ ਜਿਹੜਾ ਵਾ?
ਉਹ ਮੋਟਰਸਾਈਕਲ ਤੇ ਸੀ ਜੀ ਤੇ Innova ਗੱਡੀ ਵੱਜੀ ਉਹਦੇ 'ਚ ਆਣ ਕੇ ਜੀ।
ਬੰਦਾ ਵੀ ਬਚਾਅ ਹੋਇਆ ਕਿ ਨਹੀਂ ਜਿਹੜਾ?
ਨਹੀਂ, ਸਾਡੇ ਆਉਣ ਤੋਂ ਪਹਿਲਾਂ ਲੈ ਗਏ ਸੀਗੇ ਜੀ। ਇਹ ਹੁਣ ਉੱਥੇ ਪਤਾ ਲੱਗੇਗਾ ਜੀ ਹਸਪੀਟਲ ਜਾ ਕੇ ਜੀ।
ਕਿਹੜਾ ਥਾਣੇ ਵਾਲੇ ਇੱਥੇ?
ਕਮੋਹ ਥਾਣਾ ਜੀ।